ਇੰਟਰਵਿਊ ਹੋਗੀ, ਮੈਂ ਰੱਬ ਦਾ ਨਾਮ ਲੈਣਾ ਕਿਉਂਕਿ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ, ਮੈਂ ਸਿੱਧਾ ਸਾਦਾ ਬੰਦਾ ਵਾ। ਮੇਰੇ ਦਿਮਾਗ 'ਚ ਕੋਈ ਚੋਰ, ਕੋਈ ਸ਼ੈਤਾਨੀ ਇਦਾਂ ਦੀ ਨਹੀਂ ਹੈਗੀ। ਪਹਿਲਾਂ ਮੈਂ ਰੱਬ ਦਾ ਨਾਮ ਲਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਧੰਨ ਧੰਨ ਸ਼੍ਰੀ ਗੁਰੂ ਸਤਿਗੁਰੂ ਮਹਾਰਾਜ ਔਰ ਹਲਾਲੂਇਆ ਗੌਂਸ ਪਾਕ ਖੁਸ਼ੀਆਂ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ ਨੀਟੂ ਜੀ, ਇਲੈਕਸ਼ਨ ਲੜ ਰਹੇ ਹੋ ਤੁਸੀਂ, ਕੀ ਹੈ?
ਔਰ ਜਕਾਰਾ ਜਕਾਰਾ ਸਤਿਗੁਰੂ ਰਵੀ ਮਹਾਰਾਜ, ਜਕਾਰਾ ਮਹਾਰਾਜ ਰ- ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ, ਸਾਡੇ ਗੁਰੂ ਜੀ ਦਾ। ਔਰ ਆਪਾਂ ਗੱਲ ਕਰੀਏ, ਦੇਖੋ ਜੀ, ਇਹ ਇਲੈਕਸ਼ਨ ਵਾਰਾਣਸੀ ਤੋਂ, ਅੰਮ੍ਰਿਤਸਰ ਤੋਂ, ਜਲੰਧਰ ਤੋਂ ਤੇ ਲੁਧਿਆਣਾ ਤੋਂ ਇਹ ਸੀਟਾਂ ਸਾਡੀਆਂ ਪੱਕੀਆਂ ਹੋ ਚੁੱਕੀਆਂ ਨੇ ਤੇ ਬਹੁਤ ਵੱਡੇ ਐਲਾਨ ਦੇ ਨਾਲ ਆਪਾਂ ਜਿੱਤ ਕੇ ਦਿਖਾਵਾਂਗੇ। ਔਰ ਜਿਹੜੇ ਜਿਹੜੇ ਬੰਦੇ ਖੜੇ ਆ ਸਾਡੇ ਸਾਹਮਣੇ, ਸਾਨੂੰ ਮਾਤਾ ਚਿੰਤਪੁਰਨੀ ਦਾ ਆਸ਼ੀਰਵਾਦ ਆ ਜੀ, ਉਹ ਸਾਡੇ ਸਾਹਮਣੇ ਬੁਰੇ ਤਰੀਕੇ ਨਾਲ ਹਾਰਨਗੇ। ਔਰ ਇਹ ਵੱਡਾ ਐਲਾਨ ਆ ਕਿਉਂਕਿ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਉਦੋਂ ਆਇਆ ਸੀ ਜਦੋਂ ਆਟੋ ਵਾਲੇ ਦਾ ਪੰਗਾ ਪਿਆ ਸੀਗਾ, ਠੀਕ ਆ। ਆਹ ਦੂਜੀ ਵਾਰੀ ਆ ਜੀ। ਪਰ ਕਿਸੇ ਟਾਈਮ ਤੇ ਜੇ ਸਾਡੇ ਐਸੀ ਸਮਾਜ ਭਾਈਚਾਰੇ ਨੂੰ ਕੋਈ ਬੰਦਾ ਵੱਡਾ ਲੀਡਰ ਗਾਲਾਂ ਕੱਢਦਾ, ਅੰਮ੍ਰਿਤਸਰ ਦੇ ਵਿੱਚ ਹੀ ਆ ਬੰਦਾ, ਮੈਂ ਨਾਮ ਨਹੀਂ ਲਵਾਂਗਾ ਉਹਦਾ, ਹੁਣ ਤੁਸੀਂ ਆਪ ਹੀ ਸਮਝ ਲਓਗੇ। ਉਹ ਗਾਲਾਂ ਕੱਢ ਕੇ ਤੇ ਐਮਪੀ ਦੀ ਸੀਟ ਲੜਨਾ ਚਾਹੁੰਦਾ ਸਾਡੇ ਸਾਹਮਣੇ, ਜਿੱਥੋਂ ਮੈਨੂੰ ਖੁੰਦਕ ਆਈ ਆ, ਜਿੱਥੋਂ ਮੈਨੂੰ ਐਸੀ ਸਮਾਜ ਭਾਈਚਾਰੇ ਨੂੰ ਗਾਲਾਂ ਕੱਢ ਕੇ ਹੈ, ਤੂੰ ਸ਼ਰੇਆਮ ਗਾਲਾਂ ਕੱਢ ਕੇ ਤੂੰ ਮੈਂ ਮੈਂ ਦੱਸ ਨਾਮ ਨਹੀਂ ਦੱਸਦਾ ਜੀ।
ਗਾਲਾਂ ਕੱਢੀਆਂ ਗਈਆਂ ਜੀ? ਥੋੜਾ ਦੱਸੋ ਨਾ।
ਨਹੀਂ, ਕਲੀਅਰ ਲੋਕਾਂ ਨੂੰ ਦੇਖੋ, ਮੈਨੂੰ ਮੈਨੂੰ ਦੁੱਖ ਸੀਗਾ ਕਿ ਮੇਰੇ ਐਸੀ ਐਸੀ ਭਾਈਚਾਰੇ ਨੂੰ ਗਾਲਾਂ ਕੱਢੀਆਂ ਗਈਆਂ। ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹੁੰਚਿਆ ਤੇ ਮੈਂ ਖੁੱਲ੍ਹ ਕੇ ਵਿਰੋਧ ਉਸ ਬੰਦੇ ਦਾ ਕਰੂੰਗਾ ਇਲੈਕਸ਼ਨ ਦੇ ਵਿੱਚ। ਉਹਦੀਆਂ ਮੈਂ ਪੂਛਾਂ, ਛੱਲੀਆਂ, ਦਾਣੇ, ਗੁੱਡੀਆਂ, ਕੀ ਕੁਛ ਮੈਂ ਕਰਦਾ ਵਾਂ, ਇਹ ਹੁਣ ਤੁਹਾਨੂੰ ਅੰਮ੍ਰਿਤਸਰ 'ਚ ਹੀ ਪਤਾ ਲੱਗੇਗਾ।
ਅੱਛਾ, ਤੁਸੀਂ ਕਿੱਥੋਂ ਇਲੈਕਸ਼ਨ ਖੜੇ ਹੋ ਰਹੇ ਹੋ?
ਕਿਉਂਕਿ ਮੈਂ ਵਾਰਾਣਸੀ ਮੋਦੀ ਦੇ ਸਾਹਮਣੇ ਜੀ।
ਅੱਛਾ।
ਮੋਦੀ ਸਾਹਿਬ ਦੇ ਸਾਹਮਣੇ। ਉਹ ਦੇਖੋ, ਜੇ ਉਹ ਰਾਜਾ ਵਾ ਨਾ, ਉਹ ਰਾਜਾ ਕਾਹਦਾ ਵਾ ਜਦੋਂ ਸਾਹਮਣੇ ਕੋਈ ਪ੍ਰਜਾ ਨਾ ਖੜੀ ਹੋਈ? ਇਹ ਤੇ ਮਨ ਮਰਜ਼ੀ ਦਾ ਮਾਲਕ ਹੋ ਗਿਆ ਨਾ। ਉਹ ਲੋਕੀ ਕਹਿੰਦੇ ਫਾਰਮ ਲੈਂਦੇ ਸੱਤ, ਇੱਥੇ ਇੱਥੇ ਬੰਦੇ ਉਹਦੇ ਸਾਹਮਣੇ ਫਾਰਮ ਵਾਪਸ ਲਈ ਜਾਂਦੇ ਪਏ ਆ ਤੇ ਤੂੰ ਉਹਦੇ ਸਾਹਮਣੇ ਖੜਾ ਹੁੰਦਾ। ਉਹ ਰੱਬ ਨਹੀਂ ਹੈਗਾ। ਸਾਨੂੰ ਹੱਕ ਵਾ ਸਾਡਾ ਪ੍ਰੋਪਗੈਂਡਾ ਸੈਕਟਰੀ, ਸਾਨੂੰ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਹੱਕ ਦਿੱਤਾ, ਇੱਕ ਰਿਕਸ਼ੇ ਚਲਾਉਣ ਵਾਲਾ ਵੀ ਇਲੈਕਸ਼ਨ ਲੜ ਸਕਦਾ ਵਾ। ਔਰ ਜਿਹੜਾ ਬੰਦਾ ਸਾਡੇ ਐਸੀ ਸਮਾਜ ਨੂੰ ਗਾਲਾਂ ਕੱਢਦਾ, ਅੱਜ ਉਹਦਾ ਖੁੱਲ੍ਹ ਕੇ ਵਿਰੋਧ ਕਰੂੰਗਾ ਮੈਂ ਡਟ ਕੇ।
ਅੱਛਾ, ਅੰਮ੍ਰਿਤਸਰੋਂ ਕੌਣ ਖਲੋਏਗਾ?
ਹੈਗਾ ਆਉਂਦਾ?
ਹਾਂਜੀ।
ਅੰਮ੍ਰਿਤਸਰ ਤੋਂ?
ਅੰਮ੍ਰਿਤਸਰ ਤੋਂ ਮੇਰੀ ਵਾਈਫ ਖੜੀ ਹੋਏਗੀ, ਵਾਰਾਣਸੀ ਤੋਂ ਮੈਂ ਖੜਾ ਹੋ ਰਿਹਾ, ਜਲੰਧਰ ਤੋਂ ਮੈਂ ਖੜਾ ਹੋ ਰਿਹਾ ਤੇ ਲੁਧਿਆਣੇ ਤੋਂ ਭਾਬੀ ਚੁੰਮਿਆਂ ਵਾਲੀ।
ਅੱਛਾ, ਇਹ ਸਾਰਾ ਵੇ ਗਰੁੱਪ ਇਕੱਠਾ ਹੋ ਰਿਹਾ?
ਭਾਜੀ, ਫਿਰ ਕੀ ਹੈ, ਆਪਣੀ ਟੀਮ ਹੈ, ਸਾਡੇ ਬੰਦੇ ਆ। ਔਰ ਪ- ਜਿੱਥੇ ਹੰਸਰਾਜ ਹੰਸੀ ਖੜੇ ਹੋ ਰਹੇ ਆ ਭਾਜੀ ਤੇ ਅਨਮੋਲ ਭਾਜੀ ਖੜੇ ਹੋ ਰਹੇ ਆ, ਉੱਥੇ ਮੇਰਾ ਪੱਪੂ ਚਾਹ ਵਾਲਾ ਖੜਾ ਹੋ ਰਿਹਾ ਕਿ ਜਿਹਦੀ ਚਾਹ ਦੀ ਦੁਕਾਨ ਆ, ਰੇਹੜੀ ਲੱਗਦੀ ਆ। ਹਾਂਜੀ।
ਤੁਹਾਡੇ ਮੁੱਦੇ ਕੀ ਰਹਿਣਗੇ?
ਵੀ ਖੜ ਗਿਆ ਤੁਹਾਡੇ ਸਾਹਮਣੇ ਜੀ।
ਉਹ ਵੀ ਹਾਰ ਜਾਏਗਾ।
ਮਣੀ
ਸਾਡੇ ਸਾਹਮਣੇ ਕੋਈ ਨਹੀਂ ਟਿਕ ਸਕਦਾ, ਇਹ ਗਰੰਟੀ ਆ। ਜਾਓ, ਜੇ ਸਾਡੇ ਸਾਹਮਣੇ ਕੋਈ ਟਿਕ ਗਿਆ, ਅੱਵਲ ਤੇ ਜਿੰਨੇ ਟਿਕੇ ਸਾਰੇ ਹਾਰਨੇ ਸਾਡੇ ਸਾਹਮਣੇ, ਜਿੱਤਣਾ ਅਸੀਂ ਆ। ਮੈਂ ਕਹਿੰਦਾ ਵੀ ਜਦ ਵੱਡੇ ਵੱਡੇ ਲੀਡਰ ਪਾਰਟੀਆਂ ਬਦਲ ਸਕਦੇ ਆ ਤੇ ਵੋਟਰ ਸਪੋਰਟਰ ਵੋਟਾਂ ਕਿਉਂ ਨਹੀਂ ਬਦਲ ਸਕਦੇ?
ਨੀਟੂ ਜੀ, ਤੁਹਾਡੇ ਮੁੱਦੇ ਕੀ ਮੁੱਦੇ ਕੀ ਰਹਿਣਗੇ?
ਦੇਖੋ, ਮੁੱਦੇ ਮੈਂ ਨਹੀਂ ਦੱਸਣੇ ਜੀ।
ਉਹ ਲੋਕਾਂ ਨੂੰ ਪਤਾ ਨਹੀਂ, ਇਲੈਕਸ਼ਨ ਕਿਹੜੇ ਕਾਹਤੇ ਲੜੋਗੇ?
ਮੈਂ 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 ਪਹਿਲਾਂ ਪਹਿਲੋ ਰੁਕੋ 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 ਸਹੀ ਰੁਕੋ ਔਰ ਖੜ ਤੇ ਜਾਓ, ਖੜ ਤੇ ਜਾਓ।
ਮੈਨੀਫੈਸਟੋ ਕੀ ਕਦੋਂ ਲਾਂਚ ਕਰਨਾ ਆਪਣਾ ਮੈਨੀਫੈਸਟੋ ਦੱਸੋ।
ਮੈਂ ਸ਼ਹਿਰ ਘੁੰਮੂੰਗਾ, ਇੱਥੇ ਦੇ ਨਸ਼ੇ ਦੇ ਮੁੱਦੇ, ਕਾਰੋਬਾਰ ਦੇ ਮੁੱਦੇ ਜੋ ਵੀ ਆ ਉਹ ਤੇ ਮੈਨੂੰ ਪਤਾ ਹੀ ਆ। ਬਾਕੀ ਮੁੱਦੇ ਡੰਪ ਦੇ ਰੇ- ਜਿੱਥੋਂ ਇੱਥੋਂ ਡੰਪ ਕਿੱਥੇ ਆ, ਕੂੜੇ ਦਾ ਡੰਪ ਕਿੱਥੇ ਆ, ਕੀ ਪ੍ਰੋਬਲਮ ਆ ਰਹੀਆਂ, ਕੀ ਇੱਥੇ ਜਿੱਥੇ ਆਪਾਂ ਰੇਲਵੇ ਸਟੇਸ਼ਨ ਦੇ ਬਾਹਰ ਨਿਕਲਦੇ ਆ ਉੱਥੇ ਚਾਹ ਵਾਲੇ ਇੱਕ ਸੌ ਵੀਹ ਰੁਪਏ ਦਾ ਕੱਪ ਚਾਹ ਲਾ ਦਿੰਦੇ ਭਈਆਂ ਨੂੰ। ਯਾਰ ਕਮਾਲ ਆ ਯਾਰ, ਇਹ ਸਾਡਾ ਦੇਸ਼ ਹੈ ਕਿ ਕੀ ਹੈ?
ਇਹ ਪੰਜਾਬੀਆਂ ਸੇ ਭਈਆਂ ਤੇ ਖੜਨਾ ਤੁਸੀਂ
ਨਹੀਂ, ਮੈਂ ਗੱਲ ਕਰ ਰਿਹਾ ਭਾਈ ਰੇਲਵੇ 'ਚ। ਹੁਣ ਮੈਂ ਮੂੰਹ ਤੇ ਰੁਮਾਲ ਬੰਨਿਆ, ਮੈਂ ਚਾਹ ਦਾ ਕੱਪ ਫੜਿਆ, ਕਹਿੰਦਾ ਇੱਕ ਸੌ ਵੀਹ ਰੁਪਏ ਦਾ। ਮੈਂ ਕਿਹਾ ਵਾਹ ਓ ਰੱਬਾ।
ਨੇ ਰੰਗ ਵੇਖ ਕੇ ਕਹਤਾ।
ਮੈਂ ਕਿਹਾ ਯਾਰ ਮੈਂ ਰੁਮਾਲ ਬੰਨਿਆ, ਮੈਨੂੰ ਅੱਗੇ ਵੀ ਇੱਕ ਆਟੋ ਵਾਲੇ ਲੁੱਟਿਆ ਸੀਗਾ, ਹੁਣ ਤੂੰ ਲੁੱਟਣ ਲੱਗ ਪਿਆ। ਮੈਂ ਕਿਹਾ ਵੀ ਇੱਥੇ ਭਾਜੀ ਪੈਸੇ ਤੇ ਮੈਂ ਲੈਂਦਾ ਨਹੀਂ, ਮੈਂ ਹਾਰ ਕਰਾ ਲੂੰਗਾ, ਪਰ ਮੈਂ ਇਦਾਂ ਦਾ ਆਪਣਾ ਮਾਨ ਨਹੀਂ ਵੇਚੂੰਗਾ, ਕਿਉਂਕਿ ਇੱਕ ਵੋਟਰਾਂ ਦਾ ਇਮਾਨ ਹੁੰਦਾ,
ਅੱਛਾ, ਹੁਣ ਮੇਰੀ ਗੱਲ ਸੁਣੋ, ਐ ਨਾ ਹੋਵੇ ਤੁਸੀਂ ਪੈਸੇ ਲੈ ਕੇ ਬਹਿ ਜਾਓ।
ਪਹਿਲਾਂ ਵੀ ਨੀਟੂ ਜੀ,
ਉਹ ਬਟਨ ਦਬਦੇ ਆ, ਉਹ ਵਰਕਰ ਜਿਹੜੇ ਮਿਹਨਤ ਕਰਦੇ ਮਰ ਜਾਂਦੇ ਆ, ਤੇ ਵੱਡੇ ਲੀਡਰ ਪਾਰਟੀਆਂ ਬਦਲਣ ਲੱਗੇ ਪਰ ਰਾਤੋਂ ਰਾਤ ਹੀ ਪੰਜਾਹ ਕਰੋੜ ਸੌ ਕਰੋੜ ਦਾ ਚੱਕ- ਚਕਮਾ ਜਿਹੜਾ ਦੇ ਦਿੰਦੇ ਆ। ਤੇ ਮੈਂ ਹੁਣ ਵੋਟਰਾਂ ਨੂੰ ਕਹਿਣਾ ਚਾਹੁੰਦਾ ਵੀ ਜਿੱਧਰੋਂ ਮਿਲਦੇ ਆ ਮਾਲ ਮੱਤਾ ਲੈ ਲਓ, ਪੈਸੇ ਧੇਲਾ ਜੋ ਕੁਝ ਮਿਲਦਾ ਲੈ ਲਓ, ਲੈਣ ਤੋਂ ਬਾਅਦ ਵੋਟਾਂ ਤੁਸੀਂ ਪਾ ਦਿਓ ਬਸ।
ਨਹੀਂ, ਇਹ ਤੁਸੀਂ ਚੈਲੰਜ ਕਰ ਰਹੇ ਹੋ ਲੋਕਾਂ ਨੂੰ? ਨੀਟੂ ਸਾਹਿਬ,
ਕਿੰਨਾ ਕੁ ਤੁਹਾਡਾ ਬਜਟ ਹੈਗਾ ਨੀਟੂ ਜੀ?
ਵੋਟਾਂ ਲੀਡਰ ਪਾਣੀਆਂ, ਹੋਰ ਕਿਹਨੂੰ ਪਾਣੀਆਂ?
ਤੁਹਾਡਾ
ਅੱਛਾ ਤੁਸੀਂ
ਹੋਰ ਕੋਈ ਬੰਦਾ ਹੀ ਸਾਹਮਣੇ ਹੈਗਾ।
ਬਜਟ ਕਿੰਨਾ ਕੁ ਹੈਗਾ ਨੀਟੂ ਜੀ, ਤੁਹਾਡਾ ਬਜਟ ਕਿੰਨਾ ਕੁ ਹੈਗਾ?
ਪਿਛਲੀ ਵਾਰੀ ਤੁਸੀਂ ਖੜੇ ਸੀ, ਕਿੰਨੀਆਂ ਵੋਟਾਂ ਘਰ ਦੀਆਂ ਵੋਟਾਂ ਪਈ?
ਮੇਰਾ ਬਜਟ ਬਹੁਤ ਥੋੜਾ ਹੈ ਜੀ, ਲੱਖ ਰੁਪਇਆ ਬਜਟ ਸਾਰਾ।
ਘਰ ਦੀਆਂ ਵੋਟਾਂ ਕਿੰਨੀਆਂ ਪਈ?
ਅੱਛਾ, ਤੁਹਾਡਾ ਚੋਣ ਨਿਸ਼ਾਨ ਕੀ ਹੈ?
ਤੁਸੀਂ ਪਿ- ਪਿੱਛੇ ਹੀ ਤੇ-
ਦੇਖੋ, ਚੋਣ ਨਿਸ਼ਾਨ ਤਾਂ ਲੋਕਾਂ ਨੇ ਦੇਣਾ ਜੀ, ਜੇ ਸਰਕਾਰ ਨੇ ਦੇਣਾ, ਸਰਕਾਰ ਨੇ ਚੋਣ ਨਿਸ਼ਾਨ ਦੇਣਾ, ਲੋਕਾਂ ਨੂੰ ਦੱਸਾਂਗਾ ਮੈਂ ਜਾ ਕੇ। ਮੈਂ ਭਾਈ ਆਜ਼ਾਦ, ਮੈਂ ਬੇਗਮਪੁਰਾ ਸਾਂਝਾ ਫਰੰਟ ਤੋਂ ਲੜ ਰਿਹਾ।
ਨੀਟੂ ਜੀ, ਤੁਸੀਂ ਜਲੰਧਰ ਜਿਹੜੀ ਇੰਟਰਵਿਊ
ਨੀਟੂ ਜੀ, ਪਿਛਲੀ ਵਾਰੀ ਤੁਸੀਂ ਖੜੇ ਸੀ ਤੇ
ਹਾਂਜੀ,
ਹੋਈ ਉਹਦੇ ਵਿੱਚ ਤੁਸੀਂ ਕਿਹਾ ਸੀ,
ਕਿੰਨੀਆਂ ਵੋਟਾਂ ਘਰ ਦੀਆਂ ਵੋਟਾਂ ਪਈਆਂ ਸੀ?
ਦੇਖੋ ਪਿਛਲੀ ਵਾਰ ਛੱਡੋ, ਪੰਤਾਲੀ ਸੌ ਨੜਿਨਵੇਂ ਵੋਟਾਂ ਪਈਆਂ, ਸੱਤ ਸਾਥੀਆਂ ਪਈਆਂ ਸੀਗਾ।
ਨੀਟੂ ਜੀ,
ਨਾ ਮੈਂ ਕੋਈ ਦਾਰੂ ਵੰਡੀ ਸੀ, ਨਾ ਮੈਂ ਕੁਝ ਵੰਡਿਆ ਸੀਗਾ, ਇਹ ਸੱਚਾਈ ਦੀਆਂ ਵੋਟਾਂ ਜੀ।
ਨੀਟੂ ਜੀ, ਇੱਕ ਤੁਸੀਂ ਜਲੰਧਰ ਇੱਕ ਇੰਟਰਵਿਊ ਹੋਈ, ਉਹਦੇ ਵਿੱਚ ਤੁਸੀਂ ਕਿਹਾ ਤੀਹ ਤੋਂ ਪੈਂਤੀ ਹਜ਼ਾਰ ਮੇਰਾ ਬਜਟ ਹੈ, ਉਹਨੂੰ ਲੈ ਕੇ ਚੱਲਾਂਗੇ, ਜਦੋਂ ਮੇਰਾ
ਕਿੰਨੀਆਂ ਵੋਟਾਂ ਪਈਆਂ ਟੋਟਲ?
ਨਹੀਂ, ਹੁਣ ਵੱਧ ਗਿਆ, ਹੁਣ ਵੱਧ ਗਿਆ,
ਖਤਮ ਹੋ ਜਾਏਗਾ। ਇਹ
ਹੁਣ ਕਿੰਨਾ ਹੋ ਗਿਆ ਜੀ?
ਹੁਣ ਲੱਖ ਰੁਪਇਆ, ਹੁਣ ਲੱਖ ਰੁਪਇਆ ਵਧਿਆ।
ਕਿੱਥੋਂ ਵਧਿਆ, ਹੁਣ ਕਿੰਨੇ ਹੋ ਗਏ ਆ?
ਜੋ ਚਾਰ ਜਗ੍ਹਾ ਇਲੈਕਸ਼ਨ ਲੜਨੇ ਭਾਜੀ, ਚਾਰ ਜਗ੍ਹਾ ਇਲੈਕਸ਼ਨ ਲੜਨੇ ਆ, ਚਾਰਾਂ ਜਗ੍ਹਾ ਦਾ ਬਜਟ ਨਹੀਂ ਵਧੂਗਾ? ਇੱਕ ਦਾ
ਤੇ ਜਿਹੜੇ ਪੈਸੇ
ਮੁੱਦੇ ਤੇ ਮੁੱਦੇ ਤਾਂ
ਪੰਜਾਹ ਹਜ਼ਾਰ ਵੀ ਲਾਓ।
ਆ ਕਿੱਥੋਂ ਆਏ ਆ?
ਲੋਕਾਂ ਨਾਲ ਸਾਂਝੇ
ਹਾਂਜੀ,
ਆ ਜਿਹੜੇ ਲੱਖ ਰੁਪਏ ਆਇਆ ਕਿੱਥੋਂ
ਕਰੋ ਨਾ, ਕਿਹੜੇ ਮੁੱਦਿਆਂ ਤੇ ਲੜੋਗੇ?
ਇਹ ਭਾਜੀ ਕਮੇਟੀ ਚੱਕੀ ਮੈਂ ਨੱਬੇ ਹਜ਼ਾਰ ਰੁਪਏ ਘੱਟ, ਦਸ ਹਜ਼ਾਰ ਰੁਪਏ ਘੱਟ, ਨੱਬੇ ਹਜ਼ਾਰ ਰੁਪਏ ਪੂਰਾ ਕੀਤਾ ਮੈਂ ਤਾਂ।
ਆਇਆ?
ਦਸ ਹਜ਼ਾਰ ਲੋਕਾਂ ਕੋਲ ਮੰਗੂ, ਲੱਖ ਪੂਰਾ ਕਰਕੇ ਫਿਰ ਮੈਂ ਲੋਕਾਂ ਕੋਲ ਫੰਡ ਮੰਗ ਰਿਹਾ ਵਾਂ।
ਪਰ ਤੁਹਾਡੇ ਮੁੱਦੇ ਕੀ ਨੇ?
ਦੇਖੋ, ਸਭ ਤੋਂ ਵੱਡੀ ਇਹ ਗੱਲ ਆ ਕਿ ਮੋਦੀ ਦੇ ਸਾਹਮਣੇ, ਮੋਦੀ ਸਾਹਿਬ ਦੇ ਸਾਹਮਣੇ ਖੜੇ ਹੋਣਾ ਬੜੀ ਹਿੰਮਤ ਦੀ ਗੱਲ ਆ।
ਮੁੱਦੇ ਕੀ ਤੁਹਾਡੇ?
ਕਿਸੇ ਕੋਲ ਨਾ ਦਮ ਨਹੀਂ ਹੈਗਾ, ਕਿਸੇ ਪਾਰਟੀ ਤੋਂ ਦਮ ਨਹੀਂ, ਮੇਰੇ ਤੇ ਦਮ ਵਾ, ਮੈਂ ਖੜਾ ਵਾਂ।
ਨੀਟੂ
ਨਹੀਂ,
ਜਿਹੜਾ ਲੱਖ ਰੁਪਏ ਤੁਹਾਡਾ ਖਤਮ ਹੋ ਜਾਏਗਾ ਉਸ ਤੋਂ ਬਾਅਦ ਕੀ ਕਰੋਗੇ?
ਲੱਖ ਦਾ ਸਵਾਲ, ਨੀਟੂ ਜੀ, ਲੱਖ ਦਾ ਸਵਾਲ, ਮੁੱਦੇ ਕੀ
ਮੁੱਦੇ ਦੇਖ ਦੱਸਾਂਗੇ, ਘੁੰਮ ਲੈਣ ਦੋ ਮੈਨੂੰ ਮਾੜਾ ਜਿਹਾ। ਅੱਜ ਹੀ ਆ ਨਾ, ਅੱਜ ਮੈਂ ਆਇਆ, ਪਹਿਲੇ ਦਿਨ ਤੇ ਆਇਆ ਮੈਂ, ਪਹਿਲੇ ਦਿਨ ਘੁੰਮ ਲੈਣ ਦੋ, ਸ਼ਹੀਦਾਂ ਦਾ ਮੱਥਾ ਟੇਕ ਲੈਣ ਦੋ, ਫਿਰ ਆਪਾਂ ਝੰਡਾ ਚਾੜ ਦੇਣਾ, ਇੱਥੇ ਬਹਿ ਜਾਣਾ ਫਿਰ।
ਨੀਟੂ ਜੀ, ਲੱਖ ਦਾ ਸਵਾਲ ਹੈ, ਹੀਰਾ ਪਨੀਰ ਵਾਲਾ ਵੀ ਖੜਾ ਅੰਮ੍ਰਿਤਸਰ ਤੋਂ, ਕੀ ਕੰਪੀਟੀਸ਼ਨ ਹੋਵੇਗਾ ਤੁਹਾਡਾ?
ਅੱਛਾ, ਰਾਮਲੀਲਾ ਮੈਦਾਨ ਨਹੀਂ ਗਏ ਅੱਜ?
ਉਹ ਹੀਰੇ ਨੂੰ ਵੋਟਾਂ ਨਹੀਂ ਪੈਣੀਆਂ,
ਕਾਰਨ ਕੀ ਆ
ਅੱਛਾ
ਪੰਜ ਹੀ ਪੈਣੀਆਂ ਉਹਨੂੰ ਵੀ।
ਤੁਹਾਡੇ ਵਾਲੇ?
ਤੇ ਤੁਹਾਨੂੰ ਜਿਹੜੀਆਂ ਪਿਛਲੀ ਵਾਰ ਕਿੰਨੀਆਂ ਪਈਆਂ ਸੀ?
ਮੇਰੇ ਤੋਂ ਵੀ ਮਾੜਾ ਹਾਲਾਤ ਹੋਣਾ ਹੀਰਾ,
ਉਧਰ ਉਧਰ ਦਿਓ, ਉਧਰ
ਅੱਛਾ, ਇੱਕ ਮਿੰਟ ਇਹ
ਕਿਉਂਕਿ ਹੀਰਾ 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 ਪਨੀਰ ਵਾਲਾ ਜਿਹੜਾ ਬਹੁਤ ਮਹਿੰਗੀ ਮਹਿੰਗਾ ਪਨੀਰ ਆਉਂਦਾ,
ਨੀਟੂ ਜੀ, ਤੁਹਾਨੂੰ ਪਿਛਲੀ ਵਾਰ ਕਿੰਨੀਆਂ ਪਈਆਂ ਸੀ?
ਓਏ ਉਧਰ ਦਿਓ,
ਤਾਂ ਕਰਕੇ।
ਅੱਛਾ, ਮੇਰੀ ਬੇਨਤੀ ਹੈ
ਭਾਈ ਦਾ ਜਵਾਬ ਦਿਓ।
ਹਾਂਜੀ,
ਕਿ ਅੱਜ ਤੁਸੀਂ ਰਾਮਲੀਲਾ ਮੈਦਾਨ ਨਹੀਂ ਗਏ
ਅੱਜ ਜਾਵਾਂ, ਕੱਲ ਜਾਵਾਂਗੇ ਜੀ।
ਤੇ ਉਹਦੇ ਅੱਜ ਤੇ ਮੁੱਕ ਗਿਆ ਮੇਲਾ।
ਨਹੀਂ, ਮੇਰੀ ਕਾ ਮੇਲਾ ਮੈਨੂੰ ਪਤਾ ਨਹੀਂ ਸੀਗਾ, ਮੈਂ ਤਾਂ ਅੱਜ ਹੁਣੀ ਆਇਆ ਹੀ ਆ ਭਾਜੀ। ਨੈਕਸਟ ਆਇਆ, ਚਾਹ ਪੀਣ ਲੱਗੇ ਆ, ਹੀਰਾ ਪਨੀਰ ਵਾਲਾ ਪਨੀਰ ਖਾਣ ਲੱਗੇ, ਉਹਨੇ ਮੈਨੂੰ ਥੋੜਾ ਮਹਿੰਗਾ ਲਾਤਾ। ਮੈਂ ਕਿਹਾ ਮੈਨੂੰ ਕੋਈ ਮਹਿੰਗਾ, ਕਹਿੰਦਾ ਤੂੰ ਤਗੜਾ ਲੀਡਰ ਆ। ਮੈਂ ਕਿਹਾ ਯਾਰ ਆਹ ਕਿਹੜੀ ਗੱਲ ਹੋਈ?
ਕਮੇਟੀ ਚੱਕੀ ਨਾ, ਨਾਲੇ ਉਹਨੂੰ ਪਤਾ ਲੱਗ ਗਿਆ ਕਮੇਟੀ।
ਅੱਛਾ, ਮੁੱਦੇ ਆਮ ਜਨਤਾ ਦੇ ਵੈਸੇ ਹੁੰਦੇ ਕੀ ਹੈ?
ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਫ੍ਰੀ ਖਾ ਕੇ ਜਾਵਾਂਗੇ ਹੁਣ ਉਹਦੇ ਕੋਲ।
ਆਮ ਜਨਤਾ ਕੀ ਚਾਹੁੰਦੀ ਹੈ?
ਉਹ ਕਹਿੰਦਾ ਹੁਣ ਪੈਸੇ ਨਹੀਂ ਲੈਣੇ ਤੇਰੇ ਕੋਲ।
ਔਰ ਮੋਦੀ ਸਾਹਿਬ ਦੇ ਅੱਗੇ ਖੜੇ ਹੋਣਾ ਬੜੀ ਵੱਡੀ ਗੱਲ ਹੈ।
ਕੈਂਡੀਡੇਟ ਕੈਂਡੀਡੇਟ ਹੋ ਗਏ।
ਉਹ ਭਾਜੀ ਕੀ ਹੋਇਆ?
ਕੇਜਰੀਵਾਲ ਵੀ ਖੜਾ ਸੀ, ਉਹ ਵੀ ਹਾਰ ਗਿਆ ਜੀ।
ਸੁਣੋ ਮੇਰੀ ਗੱਲ, ਇੱਕ ਰਾਜਾ ਵਾ, ਜੇ ਉਹਦੇ ਸਾਹਮਣੇ ਤਾਨਾਸ਼ਾਹੀ ਸਰਕਾਰ ਨਹੀਂ ਹੋਏਗੀ ਫਿਰ ਉਹ ਰਾਜਾ ਕਾਹਦਾ ਰਹਿ ਗਿਆ? ਫਿਰ ਤਾਂ ਉਹਦੀ ਮਨਮਰਜ਼ੀ ਚੱਲੀ ਨਾ, ਪਿੰਗ ਪੁੰਗੀਆ ਸਰਕਾਰ ਬਣ ਗਈ, ਦਕਸ਼ਣ ਕੋਰੀਆ ਸਰਕਾਰ ਬਣ ਗਈ, ਅਗਲੀ ਵਾਰ ਉਹਨੇ ਵੋਟਾਂ ਨਹੀਂ ਕਰਨ ਦੇਣੀਆਂ, ਠੀਕ ਹੈ ਨਾ? ਇਸ ਕਰਕੇ ਆਪਾਂ ਵੋਟਾਂ ਲੈਣੀਆਂ ਤੇ ਜਿੱਤ ਕੇ ਦਿਖਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।